ਜਦੋਂ ਤੁਸੀਂ ਹੁਣ ਜਾ ਰਹੇ ਹੋ ਲੋਕਾਂ 'ਚ, ਪਹਿਲਾਂ ਸਭ ਤੋਂ ਵੱਡਾ ਸਵਾਲ ਤੇ ਚੁਣੌਤੀ ਨਜ਼ਰ ਕੀ ਆਉਂਦੀ?
ਸਾਨੂੰ ਇਹ ਵੀ ਡਾਊਟ ਹੈ ਕਿ ਹੋ ਸਕਦਾ ਕਿ ਕਈ ਹੱਥ ਕੰਡੇ ਵਰਤ ਕੇ ਉਹਨਾਂ ਨੂੰ ਚੋਣ ਪ੍ਰਕਿਰਿਆ ਚੋਂ ਬਾਹਰ ਕੀਤਾ ਜਾਵੇ। ਸਰਕਾਰ ਨੇ ਬਹੁਤ ਵੱਡਾ ਧੱਕਾ ਕੀਤਾ, ਉਹਨਾਂ ਦੇ ਨਾਲ ਦੇ ਸਾਥੀਆਂ ਨਾਲ ਕੀਤਾ। ਪ੍ਰਕਿਰਿਆ 'ਚ ਆਉਣ ਦਾ ਉਹਨਾਂ ਦਾ ਕੋਈ ਖਿਆਲ ਨਹੀਂ ਸੀ। ਉਹ ਕਹਿੰਦੇ ਕਿ ਮੇਰਾ ਧਰਮ ਪ੍ਰਚਾਰ ਦਾ ਕੰਮ ਹੈ, ਨਸ਼ਿਆਂ ਦੇ ਖਿਲਾਫ ਜੰਗ ਆ ਮੇਰੀ। ਉਹਦੇ 'ਚ ਮੋਰਚੇ 'ਚ ਲੋਕਾਂ ਨੇ ਸਾਨੂੰ ਕੰਪੈਲ ਕੀਤਾ, ਮਜਬੂਰ ਕੀਤਾ ਕਿ ਤੁਸੀਂ ਉਹਨਾਂ ਨੂੰ ਕਹੇ ਕਿ ਇਹ ਇਹ ਚੋਣ ਪ੍ਰਕਿਰਿਆ 'ਚ ਆਉਣ, ਚੋਣ ਲੜਨ, ਅਸੀਂ ਉਹਨਾਂ ਦੇ ਨਾਲ ਆ।
ਦਲ ਇਸ ਕਰਕੇ ਨਹੀਂ ਚੁਣਿਆ, ਆਜ਼ਾਦ ਉਮੀਦਵਾਰੀ ਦਾ ਫੈਸਲਾ ਇਸ ਕਰਕੇ ਲਿਆ ਕਿ ਬਾਕੀ ਦਲਾਂ ਨੂੰ ਅਜਮਾ ਕੇ ਵੇਖਿਆ ਜਾ ਚੁੱਕਾ ਹੈ।
ਆਪਾਂ ਨੂੰ ਦੂਸਰੇ ਕਿਸੇ ਕੋਲੋਂ ਸਰਟੀਫਿਕੇਟ ਲੈਣ ਦੇ ਲੋਕ ਆਮ ਜਿਹੜੇ ਸਾਡੇ ਵਿਰੋਧੀ ਉਹਨਾਂ ਦੇ ਸਾਡੇ ਵਿਰੋਧ 'ਚ ਬੋਲਣਾ ਹੀ ਬੋਲਣਾ। ਹਾਂਜੀ ਹਾਂਜੀ ਉਹਨਾਂ ਨੇ ਕਿਹਾ ਕਿ ਅਸੀਂ ਕਿਸੇ ਧੜੇ ਦੇ ਨਾਲ ਨਹੀਂ, ਅਸੀਂ ਸਾਡਾ ਧੜਾ ਗੁਰੂ ਦੇ ਨਾਲ। ਇਹ ਅਸੀਂ ਸੱਚਾਈ ਤੇ ਚੱਲਣ ਵਾਲੇ ਬੰਦੇ ਹਾਂ। ਅਸੀਂ ਜਿਹੜੀਆਂ ਦੂਜੀਆਂ ਪਾਰਟੀਆਂ ਦੇ ਲੋਕ ਜੋੜ ਤੋੜ ਕਰਕੇ ਜਿਨ੍ਹਾਂ ਦਾ ਇੱਕ ਟਾਰਗੇਟ ਹੀ ਆ ਕੁਰਸੀ ਪ੍ਰਾਪਤ ਕਰਨੀ ਹੈ, ਸਾਡਾ ਟਾਰਗੇਟ ਕੁਰਸੀ ਪ੍ਰਾਪਤ ਕਰਨੀ ਨਹੀਂ। ਅਸੀਂ ਲੋਕਾਂ ਦੀ ਸੇਵਾ ਵਾਸਤੇ, ਲੋਕਾਂ ਨੂੰ ਨਸ਼ਿਆਂ ਦੇ ਨਸ਼ਿਆਂ ਦੀ ਦਲਦਲ ਚੋਂ ਕੱਢਣ ਵਾਸਤੇ, ਜਾਂ ਲੋਕਾਂ ਦੇ ਜਿਹੜੇ ਹੋਰ ਹੱਕ ਹਕੂਕ ਖੋਹੇ ਜਾ ਰਹੇ ਆ, ਮੀਡੀਆ ਦੀ ਆਜ਼ਾਦੀ ਆ ਜਿਹੜੀ ਕਿਸੇ ਨੂੰ ਗੱਲ ਨਹੀਂ ਕਰਨ ਦਿੱਤੀ ਜਾਂਦੀ, ਜੇ ਕੋਈ ਜੇ ਕਿਸੇ ਦੇ ਦੁੱਖ ਤਕਲੀਫ ਹੈ ਉਹ ਉਹ ਦੱਸ ਵੀ ਨਹੀਂ ਸਕਦਾ ਕਿਸੇ ਨੂੰ, ਇੱਦਾਂ ਦੇ ਹਾਲਾਤ ਬਣਾ ਦਿੱਤੇ ਗਏ। ਜੇ ਕੋਈ ਇੱਕ ਈਵਨ ਕਿ ਫੇਸਬੁੱਕ ਦੀ ਪੋਸਟ ਵੀ ਸ਼ੇਅਰ ਕਰਦਾ ਤੇ ਉਹਨੂੰ ਵੀ ਪੁਲਿਸ ਧਮਕੀਆਂ ਦਿੰਦੀ ਹੈ। ਇਹੋ ਜਿਹੇ ਹਾਲਾਤਾਂ 'ਚ ਉਹ ਕਹਿੰਦੇ ਕਿ ਅਸੀਂ ਜਿੱਦਾਂ ਸੰਗਤ ਦਾ ਫੈਸਲਾ ਅਸੀਂ ਉਸੇ ਤਰ੍ਹਾਂ ਲੜਨ ਵਾਸਤੇ ਤਿਆਰ ਹਾਂ।
ਕੀ ਵਾਕਈ ਕਿੰਨੇ ਕੁ ਥਾਵਾਂ ਦੇ ਉੱਤੇ ਕਿੰਨੇ ਕੁ ਗਰੁੱਪ ਬੰਦ ਕੀਤੇ ਗਏ, ਡਿਜੀਟਲ ਪ੍ਰਚਾਰ ਤੋਂ ਰੋਕਿਆ ਗਿਆ ਜਦੋਂ?
ਇਹ ਇਹ ਤੇ ਜੀ ਕਿ ਜਿਹੜਾ ਵੀ ਥੋੜ੍ਹਾ ਜਿਹਾ ਜ਼ਿਆਦਾ ਪਪੂਲਰ ਹੋ ਜਾਂਦਾ, ਜਿਹਦੀ ਜਿਹੜੀ ਉਹਨਾਂ ਦੀ ਗੱਲ ਦੂਰ ਤੱਕ ਜਾਣ ਲੱਗ ਪੈਂਦੀ, ਫਿਰ ਉਹੀ ਪੇਜ ਬੰਦ ਕਰ ਦਿੱਤੇ ਜਾਂਦੇ। ਮੀਡੀਆ ਚੈਨਲਾਂ ਨੂੰ ਡਰਾਇਆ ਜਾਂਦਾ ਕਿ ਤੁਸੀਂ ਇਹ ਕਵਰ ਨਹੀਂ ਕਰਨਾ।
simranjit singh mann ਨੇ ਜਦੋਂ ਕਿਹਾ ਕਿ ਅਸੀਂ ਉਮੀਦਵਾਰ ਆਪਣਾ ਵਾਪਸ ਲੈ ਲਵਾਂਗੇ, ਪਰ ਸਾਨੂੰ ਵੀ ਖਦਸ਼ਾ ਕਿਤੇ ਨਾ ਹੋਵੇ ਕਾਗਜ਼ ਰੱਦ ਹੋ ਜਾਣ ਤੇ ਸਾਡਾ ਉਮੀਦਵਾਰ ਵੀ ਘਰੇ ਬੈਠ ਜਾਵੇ।
ਤੇ ਹੈ ਕਿ ਅਗਰ ਡੈਮੋਕ੍ਰੇਸੀ ਦੀ ਥੋੜ੍ਹੀ ਬਹੁਤੀ ਵੀ ਇਹਨਾਂ 'ਚ ਕੋਈ ਹੋਊਗੀ ਅਣਖ ਵਾਲੀ ਗੱਲ ਤੇ ਫਿਰ ਤੇ ਇੱਦਾਂ ਨਹੀਂ ਕਰਨਗੇ, ਫਿਰ ਤੇ ਮੈਦਾਨ 'ਚ ਲੜਨਗੇ।
shiromani akali dal ਦੇ ਉਮੀਦਵਾਰ ਤਾਂ ਸਰਦਾਰ virsa singh valtoha ਅੱਜ ਵੀ ਚੈਲੰਜ ਦਿੰਦੇ ਆ, ਕਹਿੰਦੇ ਚਾਹੇ ਅੰਮ੍ਰਿਤਪਾਲ ਸਿੰਘ ਹੋਣ, ਚਾਹੇ ਤੁਹਾਡਾ ਨਾਂ ਲੈਂਦੇ, ਜਾਂ ਉਹਨਾਂ ਵਿੱਚੋਂ ਕੋਈ ਵੀ ਆ ਜੇ, ਮੇਰੇ ਨਾਲ ਇੱਕ ਕਮਰਾ ਹੋਵੇ, ਸਾਡੇ ਨਾਲ ਬਹਿਸ ਕਰਨ, ਮੈਂ ਦੱਸਾਂਗਾ ਪੰਥ ਕੌਣ ਹੈ।
ਇਹ ਵਲਟੋਹਾ ਸਾਹਿਬ ਨੂੰ ਇਹ ਸੋਚਣਾ ਚਾਹੀਦਾ ਕਿ ਇਹ ਆਪਣਿਆਂ ਨਾਲ ਬਹਿਸ ਬਹਿਸ ਕਰਨ ਦਾ ਉਦੋਂ ਮਤਲਬ ਮਸਲਾ ਸੀਗਾ, ਉਦੋਂ ਬਾਦਲ ਸਾਹਿਬ ਨਾਲ ਬਹਿਸ ਕਰਨੀ ਚਾਹੀਦੀ ਜਦੋਂ ਬੇਅਦਬੀਆਂ ਹੋਈਆਂ, ਜਦੋਂ ਮਰਡਰ ਹੋਏ, ਜਦੋਂ ਸੁਮੇਧ ਸੈਣੀ ਨੂੰ ਵੱਡੀਆਂ ਵੱਡੀਆਂ ਪੋਸਟਾਂ ਦੇ ਕੇ ਨਵਾਜਿਆ ਗਿਆ, ਉਦੋਂ ਵਲਟੋਹਾ ਸਾਹਿਬ ਦੀ ਸਰਕਾਰ ਸੀ, ਉਦੋਂ ਉਦੋਂ ਬਾਦਲ ਸਾਹਿਬ ਨੂੰ ਪੁੱਛਣਾ ਚਾਹੀਦਾ, ਉਹਦੇ ਨਾਲ ਬਹਿਸ ਕਰਨੀ ਚਾਹੀਦੀ। ਸਾਡੇ ਨਾਲ ਤੇ ਬਹਿਸ ਕਰਨ ਦੀ ਲੋੜ ਨਹੀਂ, ਅਸੀਂ ਤੇ ਸੰਗਤਾਂ ਤੇ ਛੱਡਿਆ ਫੈਸਲਾ।
ਸਮਝ ਨਹੀਂ ਆਈ, ਇੱਕ ਪਾਸੇ ਤੁਹਾਡੇ ਕੋਲ ਸਹਿਯੋਗ ਮੰਗਣ ਚਲੇ ਜਾਂਦੇ, ਇੱਕ ਪਾਸੇ ਬਹਿਸ ਦੀ ਚੁਣੌਤੀ ਹੈ, ਦੋਵੇਂ ਗੱਲਾਂ ਕਿਉਂ ਨਜ਼ਰ ਕੀ ਆਉਂਦਾ ਤੁਹਾਨੂੰ?
ਇਹ ਇਹ ਮੈਨੂੰ ਲੱਗਦਾ ਡਰੇ ਪਏ ਹੁਣ ਸਾਰੇ ਸਾਰੇ ਜਾਣੇ ਨੇ, ਚੀਕਾਂ ਵੱਜ ਰਹੀਆਂ। ਪੰਥਕ ਕਹਿਣ ਨਾਲ ਨਹੀਂ ਹੁੰਦਾ ਕੁਛ, ਪੰਥਕ ਵਾਸਤੇ ਪੰਥ ਲਈ ਕਰਨਾ ਕਰਨਾ ਪੈਂਦਾ ਕੁਛ। ਜਦੋਂ ਇਹ ਬੇਅਦਬੀਆਂ ਹੋਈਆਂ, ਹੋਰ ਇਹ ਸਾਡੇ ਨੌਜਵਾਨਾਂ ਦੇ ਕਤਲ ਹੋਏ, ਕਈ ਕੁਛ ਹੋਇਆ, ਉਦੋਂ ਦੇ ਚੁੱਪ ਕਰਕੇ ਕੁਰਸੀਆਂ ਤੇ ਬੈਠੇ ਰਹੇ, ਉਦੋਂ ਪੰਥ ਨਹੀਂ ਚੇਤੇ ਆਇਆ। ਹੁਣ ਜਦੋਂ ਕੁਰਸੀਆਂ ਤੋਂ ਲੋਕਾਂ ਨੇ ਲਾਹ ਦਿੱਤਾ ਤੇ ਹੁਣ ਇਹਨਾਂ ਨੂੰ ਪੰਥ ਦਾ ਦਰਦ ਆ ਗਿਆ।
ਕਦੀ ਬੰਦੀ ਸਿੰਘਾਂ ਦਾ ਆ ਗਿਆ, ਉਦੋਂ ਬੰਦੀ ਸਿੰਘਾਂ ਨੂੰ ਅੱਤਵਾਦੀ ਕਿਹਾ ਜਾਂਦਾ ਸੀ ਇਹਨਾਂ ਦੀ ਸਰਕਾਰ ਦੇ ਵੇਲੇ।
ਬਿਕਰਮ ਸਿੰਘ ਮਜੀਠੀਆ ਦਾ ਬਿਆਨ ਤੁਹਾਡੇ ਤੱਕ ਵੀ ਪਹੁੰਚ ਗਿਆ ਹੋਣਾ। ਇੱਥੋਂ ਤੱਕ ਕਿ ਪਾਕਿਸਤਾਨ ਤੇ ਹੋਰ ਸ਼ਬਦ ਵੀ ਸਾਹਮਣੇ ਆਉਣ ਲੱਗ ਗਏ ਆ ਕਿ ਕੋਈ ਚੋਣ ਦੇ ਵਿੱਚ ਪਿੱਛੇ ਹੋਰ ਤਾਂ ਨਹੀਂ ਖਿਡਾਰੀ ਖੜਾ ਅੰਮ੍ਰਿਤਪਾਲ ਸਿੰਘ ਦੇ।
ਨਹੀਂ, ਇਹ ਤੇ ਜਦੋਂ ਦੇਖਦਾ ਕਿ ਹਾਰ ਸਿੱਧੀ ਸਾਹਮਣੇ ਦਿਸ ਰਹੀ ਆ ਤੇ ਉਹ ਊਲ ਜਲੂਲ ਜੋ ਇਲਜ਼ਾਮ, ਜਾਂ ਹਿੰਦੁਸਤਾਨ ਦੇ ਆਮ ਮੀਡੀਆ ਦਾ ਵੀ ਇਹੋ ਹੀ ਕੰਮ ਆ ਕਿ ਜਿਹੜਾ ਮਸਲਾ ਸਾਡੇ ਕੋਲ ਹੱਲ ਨਹੀਂ ਹੁੰਦਾ, ਪਾਕਿਸਤਾਨ ਨਾਲ ਜੋੜ ਦਿਓ। ਜੇ ਡਰੱਗ ਆ, ਡਰੱਗ ਦੇ ਬਾਰੇ ਸਾਡੀ ਪੁਲਿਸ ਨਹੀਂ ਕੁਝ ਕਰ ਸਕਦੀ, ਸਾਡਾ ਪ੍ਰਸ਼ਾਸਨ ਨਹੀਂ ਕੁਝ ਕਰ ਸਕਦਾ, ਤੇ ਅਸੀਂ ਆਪ ਪੈਦਾ ਕੀਤਾ ਹੋਇਆ ਤੇ ਨਾ ਪਾਕਿਸਤਾਨ ਦਾ ਲਾਈ ਜਾਓ।
ਲਾਲਜੀਤ ਸਿੰਘ ਭੁੱਲਰ ਉਹ ਵੀ ਬੜਾ ਪ੍ਰਚਾਰ ਕਰ ਰਿਹਾ ਤੇ ਉਧਰੋਂ ਮੁੱਖ ਮੰਤਰੀ ਸਾਹਿਬ ਕਹਿੰਦੇ ਤੇਰਾਂ ਜ਼ੀਰੋ ਤਾਂ ਇਹ ਆ, ਨਾਲ ਚੰਡੀਗੜ੍ਹ ਵਾਲੀ ਚੌਦ੍ਹਵੀਂ ਸੀਟ ਵੀ ਅਸੀਂ ਜਿੱਤਾਂਗੇ, ਹੋਰ ਕੋਈ ਮੁਕਾਬਲੇ 'ਚ ਨਹੀਂ ਸਾਡੇ।
ਨਹੀਂ, ਇਹ ਇਹ ਤੇ ਜੀ ਕਿ ਉਹ ਅਜੇ ਚਾਰ ਤਰੀਕ ਨੂੰ ਫੈਸਲਾ ਹੋ ਜਾਊਗਾ, ਸੰਗਤਾਂ ਫੈਸਲਾ ਕਰਨਗੀਆਂ। ਪਹਿਲਾਂ ਦਾਅਵੇ ਕਰਨੇ ਤੇ ਜਾਂ ਉਹ ਬਹੁਤ ਕਰਨ ਵਾਲੇ ਚਲੇ ਗਏ, ਆ ਗਏ।
ਹਲਕਾ ਖਡੂਰ ਸਾਹਿਬ ਦੇ ਉੱਤੇ ਸਭ ਦੀਆਂ ਨਜ਼ਰਾਂ ਇਸ ਕਰਕੇ ਟਿਕੀਆਂ ਨੇ ਕਿਉਂਕਿ ਜਦੋਂ ਤੋਂ ਐਲਾਨ ਹੋਇਆ ਕਿ ਅੰਮ੍ਰਿਤਪਾਲ ਸਿੰਘ ਨੇ ਚੋਣ ਲੜਨੀ ਹੈ ਤੇ ਉਹਨਾਂ ਦੇ ਪਿਤਾ, ਉਹਨਾਂ ਦੇ ਮਾਪੇ ਪਹਿਲਾਂ ਹੀ ਕੁਰਲਾ ਰਹੇ ਸੀ ਕਿ ਸਾਡੇ ਬੱਚੇ ਦੇ ਨਾਲ ਧੱਕਾ ਹੋਇਆ, ਉਹਨਾਂ ਦੇ ਨਾਲ ਜਿਹੜੇ ਹੋਰ ਸਿੰਘ ਸੀ ਉਹਨਾਂ ਨਾਲ ਧੱਕਾ ਹੋਇਆ, ਵਧੀਕੀਆਂ ਨੇ, ਅਸੀਂ ਨਹੀਂ ਜਰਾਂਗੇ। ਸੰਘਰਸ਼ ਵੀ ਕੀਤਾ ਗਿਆ, ਇਹਨਾਂ ਨੂੰ ਵੀ ਜੇਲ੍ਹ ਜਾਣਾ ਪਿਆ। ਮੇਰੇ ਨਾਲ ਬੈਠੇ ਹੈ ਅੰਮ੍ਰਿਤਪਾਲ ਸਿੰਘ ਦੇ ਪਿਤਾ, ਜਿਹੜੇ ਕਿ ਗੱਲਬਾਤ ਕਰਨਗੇ ਸਾਡੇ ਨਾਲ, ਜਿਨ੍ਹਾਂ ਨੇ ਇਸ ਸਾਰੇ ਸੰਘਰਸ਼ ਦੇ ਵਿੱਚੋਂ ਸਿੱਖਿਆ ਕੀ ਹੈ। ਸਰਦਾਰ ਤਰਸੇਮ ਸਿੰਘ ਜੀ ਮੇਰੇ ਨਾਲ ਨੇ, ਉਹਨਾਂ ਨਾਲ ਅਸੀਂ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਜੀ ਇਹ ਦੱਸੋ ਕਿ ਕਿਉਂਕਿ ਚੋਣ ਲੜਨ ਦਾ ਪਹਿਲਾਂ ਜਦੋਂ ਦੀ ਸ਼ੁਰੂਆਤ ਹੋਈ ਉਦੋਂ ਤੋਂ ਇਹ ਨਹੀਂ ਸੀ ਇਰਾਦਾ ਕਿ ਅਸੀਂ ਚੋਣਾਂ ਵਾਲੀ ਪ੍ਰਕਿਰਿਆ ਦੇ ਵਿੱਚ ਹਿੱਸਾ ਲਵਾਂਗੇ, ਕਿਉਂਕਿ ਸਾਡਾ ਕੰਮ ਜਿਹੜਾ ਅੰਮ੍ਰਿਤ ਪ੍ਰਸਾਰ ਦਾ ਔਰ ਨਸ਼ਿਆਂ ਦੇ ਖਿਲਾਫ ਹੋਕਾ ਹੈ। ਉਸ ਤੋਂ ਬਾਅਦ ਹਾਲਾਤ ਬਦਲਦੇ ਗਏ, ਇੱਥੋਂ ਤੱਕ ਕਹਾਣੀ ਪੁੱਜੀ। ਜਦੋਂ ਤੁਸੀਂ ਹੁਣ ਜਾ ਰਹੇ ਹੋ ਲੋਕਾਂ 'ਚ, ਪਹਿਲਾਂ ਸਭ ਤੋਂ ਵੱਡਾ ਸਵਾਲ ਤੇ ਚੁਣੌਤੀ ਨਜ਼ਰ ਕੀ ਆਉਂਦੀ ਹੈ?
ਉਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਜਿੱਦਾਂ ਤੁਸੀਂ ਕਿਹਾ ਕਿ ਉਹ ਚੋਣ ਪ੍ਰਕਿਰਿਆ ਚ ਆਉਣ ਦਾ ਉਹਨਾਂ ਦਾ ਕੋਈ ਖਿਆਲ ਨਹੀਂ ਸੀ, ਉਹ ਕਹਿੰਦੇ ਕਿ ਮੇਰਾ ਧਰਮ ਪ੍ਰਚਾਰ ਦਾ ਕੰਮ ਹੈ, ਨਸ਼ਿਆਂ ਦੇ ਖਿਲਾਫ ਜੰਗ ਆ ਮੇਰੀ। ਇਹ ਹੁਣ ਜਦੋਂ ਤੋਂ ਅਸੀਂ ਉਹਨਾਂ ਨਾਲ ਇਹਨਾਂ ਸਰਕਾਰ ਨੇ ਬਹੁਤ ਵੱਡਾ ਧੱਕਾ ਕੀਤਾ, ਉਹਨਾਂ ਦੇ ਨਾਲ ਦੇ ਸਾਥੀਆਂ ਨਾਲ ਕੀਤਾ, ਤੇ ਕੋਈ ਇਨਸਾਫ ਮੁੜ ਕੇ ਕੋਈ ਗੱਲ ਸੁਣਨ ਵਾਸਤੇ ਵੀ ਤਿਆਰ ਨਹੀਂ ਸੀ, ਤੇ ਅਸੀਂ ਵੀ ਫਿਰ ਰੋਡਾਂ ਤੇ ਨਿਕਲੇ, ਮੋਰਚਾ ਲਗਾਇਆ। ਉਹਦੇ 'ਚ ਮੋਰਚੇ 'ਚ ਲੋਕਾਂ ਨੇ ਸਾਨੂੰ ਕੰਪੈਲ ਕੀਤਾ, ਮਜਬੂਰ ਕੀਤਾ ਕਿ ਤੁਸੀਂ ਉਹਨਾਂ ਨੂੰ ਕਹੇ ਕਿ ਇਹ ਇਹ ਚੋਣ ਪ੍ਰਕਿਰਿਆ 'ਚੋਂ ਆਉਣ, ਚੋਣ ਲੜਨ, ਅਸੀਂ ਉਹਨਾਂ ਦੇ ਨਾਲ ਆ ਤੇ ਅਸੀਂ ਉਹਨਾਂ ਨੂੰ ਜਿਤਾਵਾਂਗੇ। ਹੈਂ, ਤੁਸੀਂ ਇਹ ਗੱਲ ਦਾ ਫਿਕਰ ਨਾ ਕਰੋ। ਪੂਰੀ ਸੰਗਤ ਦੀ ਬਹੁਤਾਤ ਲੋਕਾਂ ਦੀ, ਨੱਬੇ ਪਰਸੈਂਟ ਲੋਕਾਂ ਦੀ ਇਹੋ ਹੀ ਇੱਛਾ ਸੀ ਕਿ ਉਹ ਉਹਨਾਂ ਨੂੰ ਚੋਣ ਲੜਨੀ ਚਾਹੀਦੀ ਹੈ। ਤੇ ਚਲੋ ਅਸੀਂ ਉਹਨਾਂ ਦਾ ਜਿਹੜਾ ਮੈਸੇਜ ਸੀ ਸੰਗਤ ਦਾ ਉਹਨਾਂ ਕੋਲ ਪਹੁੰਚਾਉਂਦੇ ਰਹੇ। ਕੁਛ ਰਾਜਦੇਵ ਖਾਲਸਾ ਸੀਗੇ, ਉਹ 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 ਵੀ ਉਹਨਾਂ ਨਾਲ ਇਹ ਇਸੇ ਮਸਲੇ 'ਤੇ ਪਬਲਿਕ ਓਪੀਨੀਅਨ ਕੀ ਆ, ਉਹ ਲੋਕ ਉਹਨਾਂ ਨੂੰ ਉਹਨਾਂ ਨਾਲ ਗੱਲਬਾਤ ਕਰਦੇ ਰਹੇ। ਤੇ ਉਹਨਾਂ ਨੇ ਫਿਰ ਕਿਹਾ ਕਿ ਅਗਰ ਸੰਗਤ ਚਾਹੁੰਦੀ ਆ ਤੇ ਮੈਂ ਸੰਗਤ ਤੋਂ ਵੱਡਾ ਨਹੀਂ ਗਾ, ਮੈਂ ਉਹਨਾਂ ਦਾ ਸੇਵਾਦਾਰ ਹਾਂ, ਜੇ ਉਹ ਉਹ ਜਿਸ ਤਰੀਕੇ ਦੀ ਮੇਰੇ ਕੋਲ ਸੇਵਾ ਲੈਣੀ ਚਾਹੁੰਦੇ ਮੈਂ ਉੱਦਾਂ ਹੀ ਕਰਨ ਵਾਸਤੇ ਤਿਆਰ ਹਾਂ।
ਕਿਉਂਕਿ ਪੂਰੀ ਗੱਲ ਕਈ ਵਾਰ ਨਾ ਬਾਹਰ ਸੱਚਾਈ ਨਹੀਂ ਆਉਂਦੀ, ਆਪਣੇ ਹਿਸਾਬ ਦੇ ਨਾਲ ਹੀ ਵੱਖ-ਵੱਖ ਮੀਡੀਆ ਅਦਾਰੇ ਖਬਰਾਂ ਚਲਾਉਂਦੇ ਆ। ਜਦੋਂ ਡਿਬਰੂਗੜ੍ਹ ਗਏ, ਅੰਮ੍ਰਿਤਪਾਲ ਸਿੰਘ ਹੋਰਾਂ ਨਾਲ ਗੱਲਬਾਤ ਹੋਈ, ਉਦੋਂ ਤੁਸੀਂ ਵੀ ਗੱਲਬਾਤ ਕੀਤੀ ਸੀ ਉਹਨਾਂ ਨਾਲ, ਜਾਂ ਜਿਨ੍ਹਾਂ ਨੇ ਗੱਲਬਾਤ ਕੀਤੀ ਉਹਨਾਂ ਦਾ ਪਹਿਲਾ ਜਵਾਬ ਕੀ ਸੀ? ਕੋਈ ਸਵਾਲ ਸੀ ਮਨ ਵਿੱਚ, ਸ਼ੰਕਾ ਸੀ ਕਿ ਨਹੀਂ ਅਸੀਂ ਇਸ ਪਾਸੇ ਨਾ ਜਾਈਏ?
ਨਹੀਂ, ਪਹਿਲਾਂ ਤੋਂ ਇਹ ਇਸ ਇਸ ਮਾਮਲੇ 'ਚ ਤਾਂ ਪੰਜ ਛੇ ਮਹੀਨੇ ਤੋਂ ਹੀ ਪੋਲੀਟੀਕਲ ਪਾਰਟੀਆਂ ਜਾਂ ਕੁਝ ਕਹਿ ਰਹੇ ਸੀ ਕਿ ਉਹ ਇਸ ਪਾਸੇ ਹੋਣ, ਉਹ ਨਹੀਂ ਸੀ ਮੰਨ ਰਹੇ। ਉਹ ਜਦੋਂ ਸੰਗਤ ਦਾ ਫੈਸਲਾ ਹੋਇਆ ਤੇ ਉਦੋਂ ਫਿਰ ਉਹਨਾਂ ਨੇ ਉਹ ਜੋ ਖਦਸ਼ੇ ਸੀਗੇ, ਕਈ ਹੋ ਸਕਦਾ ਅਸੀਂ ਸਾਨੂੰ ਵੀ ਸੀਗੇ ਕਿ ਇਹ ਚੀਜ਼ਾਂ ਜਿਹੜੀਆਂ, ਉਹ ਕਹਿੰਦੇ ਕਿ ਆਪਾਂ ਨੂੰ ਦੂਸਰੇ ਕਿਸੇ ਕੋਲ ਸਰਟੀਫਿਕੇਟ ਲੈਣ ਦੇ, ਲੋਕ ਆਮ ਜਿਹੜੇ ਸਾਡੇ ਵਿਰੋਧੀ ਉਹਨਾਂ ਦੇ ਸਾਡੇ ਵਿਰੋਧ 'ਚ ਬੋਲਣਾ ਹੀ ਬੋਲਣਾ।
ਮਤਲਬ ਕੋਈ ਦਲ ਇਸ ਕਰਕੇ ਨਹੀਂ ਚੁਣਿਆ, ਆਜ਼ਾਦ ਉਮੀਦਵਾਰੀ ਦਾ ਫੈਸਲਾ ਇਸ ਕਰਕੇ ਲਿਆ ਕਿ ਬਾਕੀ ਦਲਾਂ ਨੂੰ ਅਜਮਾ ਕੇ ਵੇਖਿਆ ਜਾ ਚੁੱਕਾ ਹੈ।
ਹਾਂਜੀ ਹਾਂਜੀ ਉਹਨਾਂ ਨੇ ਕਿਹਾ ਕਿ ਅਸੀਂ ਕਿਸੇ ਧੜੇ ਦੇ ਨਾਲ ਨਹੀਂ ਗੇ, ਅਸੀਂ ਸਾਡਾ ਧੜਾ ਗੁਰੂ ਦੇ ਨਾਲ ਆ। ਇਹ ਅਸੀਂ ਸੱਚਾਈ ਤੇ ਚੱਲਣ ਵਾਲੇ ਬੰਦੇ ਹਾਂ। ਅਸੀਂ ਜਿਹੜੀਆਂ ਦੂਜੀਆਂ ਪਾਰਟੀਆਂ ਦੇ ਲੋਕ ਜੋੜ ਤੋੜ ਕਰਕੇ ਜਿਨ੍ਹਾਂ ਦਾ ਇੱਕ ਟਾਰਗੇਟ ਹੀ ਆ ਕੁਰਸੀ ਪ੍ਰਾਪਤ ਕਰਨੀ ਹੈ, ਸਾਡਾ ਟਾਰਗੇਟ ਕੁਰਸੀ ਪ੍ਰਾਪਤ ਕਰਨੀ ਨਹੀਂ। ਅਸੀਂ ਲੋਕਾਂ ਦੀ ਸੇਵਾ ਵਾਸਤੇ, ਲੋਕਾਂ ਨੂੰ ਨਸ਼ਿਆਂ ਦੇ ਨਸ਼ਿਆਂ ਦੀ ਦਲਦਲ ਚੋਂ ਕੱਢਣ ਵਾਸਤੇ ਜਾਂ ਲੋਕਾਂ ਦੇ ਜਿਹੜੇ ਹੋਰ ਹੱਕ ਹਕੂਕ ਖੋਹੇ ਜਾ ਰਹੇ ਆ, ਮੀਡੀਆ ਦੀ ਆਜ਼ਾਦੀ ਆ ਜਿਹੜੀ ਕਿਸੇ ਨੂੰ ਗੱਲ ਨਹੀਂ ਕਰਨ ਦਿੱਤੀ ਜਾਂਦੀ, ਜੇ ਕੋਈ ਜੇ ਕਿਸੇ ਦੇ ਦੁੱਖ ਤਕਲੀਫ ਹੈ ਉਹ ਉਹ ਦੱਸ ਵੀ ਨਹੀਂ ਸਕਦਾ ਕਿਸੇ ਨੂੰ, ਇੱਦਾਂ ਦੇ ਹਾਲਾਤ ਬਣਾ ਦਿੱਤੇ ਗਏ। ਜੇ ਕੋਈ ਇੱਕ ਈਵਨ ਕਿ ਫੇਸਬੁੱਕ ਦੀ ਪੋਸਟ ਵੀ ਸ਼ੇਅਰ ਕਰਦਾ ਤੇ ਉਹਨੂੰ ਵੀ ਪੁਲਿਸ ਧਮਕੀਆਂ ਦਿੰਦੀ ਹੈ। ਇਹੋ ਜਿਹੇ ਹਾਲਾਤਾਂ 'ਚ ਉਹ ਕਹਿੰਦੇ ਕਿ ਅਸੀਂ ਜਿੱਦਾਂ ਸੰਗਤ ਦਾ ਫੈਸਲਾ ਅਸੀਂ ਉਸੇ ਤਰ੍ਹਾਂ ਲੜਨ ਵਾਸਤੇ ਤਿਆਰ ਹਾਂ।
ਇਸ ਪ੍ਰਚਾਰ ਦੇ ਦੌਰਾਨ ਤੁਸੀਂ ਵੀ ਕਿਹਾ ਸੀ, ਜਾਣਕਾਰੀ ਦਿੱਤੀ ਸੀ, ਭਾਰਤੀ ਚੋਣ ਕਮਿਸ਼ਨ ਨੂੰ ਵੀ ਲਿਖਿਆ ਗਿਆ ਕਿ ਵਾਕਈ ਕਿੰਨੇ ਕੁ ਥਾਵਾਂ ਦੇ ਉੱਤੇ ਕਿੰਨੇ ਕੁ ਗਰੁੱਪ ਬੰਦ ਕੀਤੇ ਗਏ, ਡਿਜੀਟਲ ਪ੍ਰਚਾਰ ਤੋਂ ਰੋਕਿਆ ਗਿਆ ਜਦੋਂ?
ਇਹ ਇਹ ਤੇ ਜੀ ਕਿ ਜਿਹੜਾ ਵੀ ਥੋੜ੍ਹਾ ਜਿਹਾ ਜ਼ਿਆਦਾ ਪਪੂਲਰ ਹੋ ਜਾਂਦਾ, ਜਿਹਦੀ ਜਿਹੜੀ ਉਹਨਾਂ ਦੀ ਗੱਲ ਦੂਰ ਤੱਕ ਜਾਣ ਲੱਗ ਪੈਂਦੀ, ਉਹਨੂੰ ਉਹਨੂੰ ਉਹ ਉਹੀ ਪੇਜ ਬੰਦ ਕਰ ਦਿੱਤੇ ਜਾਂਦੇ, ਮੀਡੀਆ ਚੈਨਲਾਂ ਨੂੰ ਡਰਾਇਆ ਜਾਂਦਾ ਕਿ ਤੁਸੀਂ ਇਹ ਕਵਰ ਨਹੀਂ ਕਰਨਾ ਹੈ। ਅਤੇ ਇਹੋ ਜਿਹੀਆਂ ਚੀਜ਼ਾਂ ਕਾਫੀ ਮਤਲਬ ਕੀ ਕੀਤਾ ਜਾ ਰਿਹਾ ਇੱਦਾਂ ਇੱਦਾਂ ਦੇ ਹਾਲਾਤ। ਸਾਨੂੰ ਇਹ ਵੀ ਡਾਊਟ ਹੈ ਕਿ ਹੋ ਸਕਦਾ ਕਿ ਕਈ ਹੱਥ ਕੰਡੇ ਵਰਤ ਕੇ ਉਹਨਾਂ ਨੂੰ ਚੋਣ ਪ੍ਰਕਿਰਿਆ ਚੋਂ ਬਾਹਰ ਕੀਤਾ ਜਾਵੇ।
ਜੀ, ਇਸੇ ਕਰਕੇ simranjit singh mann ਨੇ ਜਦੋਂ ਕਿਹਾ ਕਿ ਅਸੀਂ ਉਮੀਦਵਾਰ ਆਪਣਾ ਵਾਪਸ ਲੈ ਲਵਾਂਗੇ, ਪਰ ਸਾਨੂੰ ਵੀ ਖਦਸ਼ਾ ਕਿਤੇ ਨਾ ਹੋਵੇ ਕਾਗਜ਼ ਰੱਦ ਹੋ ਜਾਣ ਤੇ ਸਾਡਾ ਉਮੀਦਵਾਰ ਵੀ ਘਰੇ ਬੈਠ ਜਾਵੇ।
ਨਹੀਂ, ਇਹ ਇਹ ਰਾਤ ਉਮੀਦ ਤਾਂ ਹੈ ਕਿ ਅਗਰ ਡੈਮੋਕ੍ਰੇਸੀ ਦੀ ਥੋੜ੍ਹੀ ਬਹੁਤੀ ਵੀ ਇਹਨਾਂ 'ਚ ਕੋਈ ਹੋਊਗੀ ਅਣਖ ਵਾਲੀ ਗੱਲ ਤੇ ਫਿਰ ਤੇ ਇੱਦਾਂ ਨਹੀਂ ਕਰਨਗੇ, ਫਿਰ ਤੇ ਮੈਦਾਨ 'ਚ ਲੜਨਗੇ। ਹੁਣ ਜੇ ਇਹ ਇਹ ਮੈਨੂੰ ਲੱਗਦਾ ਡਰੇ ਪਏ ਹੁਣ ਸਾਰੇ ਸਾਰੇ ਜਾਣੇ ਨੇ, ਚੀਕਾਂ ਵੱਜ ਰਹੀਆਂ ਤੇ ਇਹਨਾਂ ਨੂੰ ਇਹ ਲੱਗ ਰਿਹਾ ਕਿ ਪਬਲਿਕ ਦਾ, ਤੇ ਤੁਸੀਂ ਦੇਖੋ ਕਿ ਇਹਨਾਂ ਨੇ ਬਹੁਤ ਉਹਨੂੰ ਬਦਨਾਮ ਕਰਨ ਦੀ, ਉਲਟਾ ਸਿੱਧਾ ਇੱਧਰ ਉੱਧਰ ਜੋੜਨ ਦੀ ਕੋਸ਼ਿਸ਼ ਕੀਤੀ, ਲੇਕਿਨ ਸੰਗਤਾਂ ਸੰਗਤਾਂ ਫੈਸਲਾ ਸੰਗਤਾਂ ਦਾ ਤੇ ਸੰਗਤਾਂ ਦਾ ਪਿਆਰ ਤੁਸੀਂ ਦੇਖ ਹੀ ਰਹੇ ਹੋ ਕਿ ਕਿੰਨੀ ਗਰਮੀ 'ਚ ਕਿੰਨਾ ਕਿੰਨਾ ਚਿਰ ਇੰਤਜ਼ਾਰ ਕਰ ਰਹੇ ਆ, ਕਿੰਨਾ ਉਹਨਾਂ ਨੂੰ ਲੋਕ ਕਿਉਂ ਲੋਕਾਂ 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 ਨੂੰ ਪਤਾ ਹੈ ਕਿ
ਇੱਕ ਪੰਜਾਬ 'ਚ ਆਮ ਤੌਰ ਤੇ ਕਿਹਾ ਜਾਂਦਾ ਹੈ ਕਿ ਪਰਾਇਆ ਮਾਰੇ ਤਾਂ ਉਹ ਤਾਂ ਧੁੱਪੇ ਹੀ ਸੁੱਟੂਗਾ, ਆਪਦਾ ਮਾਰੇ ਤਾਂ ਘੱਟੋ ਘੱਟ ਛਾਵੇਂ ਤਾਂ ਸੁੱਟੂਗਾ। ਮੈਂ ਗੱਲ ਕਰ ਰਿਹਾ shiromani akali dal ਦੀ। shiromani akali dal ਦੇ ਉਮੀਦਵਾਰ ਤਾਂ ਸਰਦਾਰ virsa singh valtoha ਅੱਜ ਵੀ ਚੈਲੰਜ ਦਿੰਦੇ ਆ, ਕਹਿੰਦੇ ਚਾਹੇ ਅੰਮ੍ਰਿਤਪਾਲ ਸਿੰਘ ਹੋਣ, ਚਾਹੇ ਤੁਹਾਡਾ ਨਾਂ ਲੈਂਦੇ ਜਾਂ ਉਹਨਾਂ ਵਿੱਚੋਂ ਕੋਈ ਵੀ ਆ ਜੇ, ਮੇਰੇ ਨਾਲ ਇੱਕ ਕਮਰਾ ਹੋਵੇ, ਸਾਡੇ ਨਾਲ ਬਹਿਸ ਕਰਨ, ਮੈਂ ਦੱਸਾਂਗਾ ਪੰਥਕ ਕੌਣ ਹੈ।
ਨਹੀਂ, ਇਹ ਜੀ ਵਲਟੋਹਾ ਸਾਹਿਬ ਨੂੰ ਇਹ ਸੋਚਣਾ ਚਾਹੀਦਾ ਕਿ ਇਹ ਆਪਣਿਆਂ ਨਾਲ ਬਹਿਸ ਬਹਿਸ ਕਰਨ ਦਾ ਉਹਦਾ ਮਤਲਬ ਮਸਲਾ ਸੀਗਾ, ਉਦੋਂ ਬਾਦਲ ਸਾਹਿਬ ਨਾਲ ਬਹਿਸ ਕਰਨੀ ਚਾਹੀਦੀ ਜਦੋਂ ਬੇਅਦਬੀਆਂ ਹੋਈਆਂ, ਜਦੋਂ ਮਰਡਰ ਹੋਏ, ਜਦੋਂ ਸੁਮੇਧ ਸੈਣੀ ਨੂੰ ਬੜੀਆਂ ਬੜੀਆਂ ਪੋਸਟਾਂ ਦੇ ਕੇ ਨਵਾਜਿਆ ਗਿਆ, ਉਦੋਂ ਵਲਟੋਹਾ ਸਾਹਿਬ ਦੀ ਸਰਕਾਰ ਸੀ, ਉਦੋਂ ਉਦੋਂ ਬਾਦਲ ਸਾਹਿਬ ਨੂੰ ਪੁੱਛਣਾ ਚਾਹੀਦਾ, ਉਹਦੇ ਨਾਲ ਬਹਿਸ ਕਰਨੀ ਚਾਹੀਦੀ। ਸਾਡੇ ਨਾਲ ਤੇ ਬਹਿਸ ਕਰਨ ਦੀ ਲੋੜ ਨਹੀਂ, ਅਸੀਂ ਤੇ ਸੰਗਤਾਂ ਦੇ ਛੱਡਿਆ ਫੈਸਲਾ।
ਸਾਨੂੰ ਵੀ ਇੱਕ ਗੱਲ ਸਮਝ ਨਹੀਂ ਆਈ, ਇੱਕ ਪਾਸੇ ਤੁਹਾਡੇ ਕੋਲ ਸਹਿਯੋਗ ਮੰਗਣ ਚਲੇ ਜਾਂਦੇ, ਇੱਕ ਪਾਸੇ ਬਹਿਸ ਦੀ ਚੁਣੌਤੀ ਹੈ, ਦੋਵੇਂ ਗੱਲਾਂ ਕਿਉਂ ਨਜ਼ਰ ਕੀ ਆਉਂਦਾ ਤੁਹਾਨੂੰ?
ਨਹੀਂ, ਇਹ ਜਿਹੜੇ ਪੋਲੀਟੀਕਲ ਲੋੜ ਇਹ ਜਿੱਦਾਂ ਦੇ ਅੱਗੇ ਦਲਦਲ ਦੇ ਗੰਦ ਪਿਆ ਨਾ ਰਾਜਨੀਤੀ 'ਚ, ਜੋੜ ਤੋੜ ਕਰਕੇ ਕਿਸੇ ਵੀ ਤਰੀਕੇ ਨਾਲ ਕਿਸੇ ਨੂੰ ਬਦਨਾਮ ਕਰਕੇ, ਕਿਸੇ ਨੂੰ ਖੁਸ਼ ਕਰਕੇ ਰਾਜਨੀਤੀ ਮਤਲਬ ਕੁਰਸੀ ਨੂੰ ਹੱਥ ਪੈ ਜੇ ਕਿਸੇ ਤਰੀਕੇ ਨਾਲ। ਲੇਕਿਨ ਹੁਣ ਉਹ ਸਮਾਂ ਬੀਤ ਚੁੱਕਾ ਮੈਨੂੰ ਲੱਗਦਾ। ਹੁਣ ਲੋਕ ਸਿਆਣੇ ਹੋ ਗਏ ਆ, ਲੋਕ ਇਹਨਾਂ ਦੀਆਂ ਗੱਲਾਂ 'ਚ ਨਹੀਂ ਆਉਣਗੇ ਕਿ ਜੋ ਇੱਕ ਪੰਥਕ ਕਹਿਣ ਨਾਲ ਨਹੀਂ ਹੁੰਦਾ ਕੁਛ, ਪੰਥਕ ਵਾਸਤੇ ਪੰਥ ਲਈ ਕਰਨਾ ਕਰਨਾ ਪੈਂਦਾ ਕੁਛ। ਤੇ ਜਦੋਂ ਇਹ ਬੇਅਦਬੀਆਂ ਹੋਈਆਂ, ਹੋਰ ਇਹ ਸਾਡੇ ਨੌਜਵਾਨਾਂ ਦੇ ਕਤਲ ਹੋਏ, ਕਈ ਕੁਛ ਹੋਇਆ, ਉਦੋਂ ਦੇ ਚੁੱਪ ਕਰਕੇ ਕੁਰਸੀਆਂ 'ਤੇ ਬੈਠੇ ਰਹੇ, ਉਦੋਂ ਪੰਥ ਨਹੀਂ ਚੇਤੇ ਆਇਆ। ਹੁਣ ਜਦੋਂ ਕੁਰਸੀਆਂ ਤੋਂ ਲੋਕਾਂ ਨੇ ਲਾਹ ਦਿੱਤਾ ਤੇ ਹੁਣ ਇਹਨਾਂ ਨੂੰ ਪੰਥ ਦਾ ਦਰਦ ਆ ਗਿਆ, ਕਦੀ ਬੰਦੀ ਸਿੰਘਾਂ ਦਾ ਆ ਗਿਆ। ਉਦੋਂ ਬੰਦੀ ਸਿੰਘਾਂ ਨੂੰ ਅੱਤਵਾਦੀ ਕਿਹਾ ਜਾਂਦਾ ਸੀ ਇਹਨਾਂ ਦੀ ਸਰਕਾਰ ਦੇ ਵੇਲੇ। ਇਹ ਚੀਜ਼ ਹੈ ਕਿ ਇਹਨਾਂ ਨੂੰ ਸੋਚਣਾ ਚਾਹੀਦਾ, ਤਾਂ ਕਹਿਣ ਨਾਲ ਪੰਥਕ ਨਹੀਂ ਬਣਿਆ ਜਾਣਾ, ਪੰਥ ਲਈ ਕੁਛ ਕੁਰਬਾਨੀ ਕਰਨੀ ਪਊਗੀ। ਠੀਕ ਹੈ, ਉਹਨਾਂ ਨੇ ਜੋ ਕੀਤੀ ਹੋਊਗੀ ਤੇ ਉਹ ਉਹਦੇ ਬਦਲੇ 'ਚ ਪੰਥ ਨੇ ਵੀ ਉਹਨਾਂ ਨੂੰ ਬਹੁਤ ਬੜਾ ਮਾਣ ਸਤਿਕਾਰ ਦਿੱਤਾ, ਉਹਨੂੰ ਉਹਨਾਂ ਨੂੰ ਸੰਭਾਲ ਕੇ ਰੱਖਣਾ ਚਾਹੀਦਾ ਸੀਗਾ।
ਇੱਕ ਦੋ ਸਵਾਲ ਹੋਰ ਨੇ।
ਉਸ
ਇੱਕ shiromani akali dal ਦਾ ਅਖੀਰਲਾ ਸਵਾਲ ਮੈਂ ਲੈਣ ਲੱਗਾ ਇਸ ਕਰਕੇ ਕਿਉਂਕਿ shiromani akali dal ਦੀ ਲੀਡਰਸ਼ਿਪ ਦੇ ਬਿਆਨ ਬਦਲਦੇ ਰਹੇ ਜਦੋਂ ਦਾ ਅੰਮ੍ਰਿਤਪਾਲ ਸਿੰਘ ਨੇ ਸਰਗਰਮੀਆਂ ਵਧਾਈਆਂ। ਪਹਿਲਾਂ ਕੁਝ ਕਿਹਾ ਜਾਂਦਾ ਰਿਹਾ, ਜਦੋਂ ਐਨਐਸਏ ਲੱਗੀ ਤਾਂ ਫਿਰ ਕਹਿੰਦੇ ਨਹੀਂ, ਸਾਨੂੰ ਹਮਦਰਦੀ, ਇਸ ਤਰ੍ਹਾਂ ਭੇਜਣਾ ਨਹੀਂ ਸੀ ਚਾਹੀਦਾ ਐਨਐਸਏ ਡਿਬਰੂਗੜ੍ਹ। ਫਿਰ ਇੱਕ ਗੱਲ ਇਹ ਵੀ ਗੱਲ ਸਾਹਮਣੇ ਆਈ ਹੈ, ਪਾਕਿਸਤਾਨ ਤੇ ਹੋਰ ਸ਼ਬਦ ਵੀ ਸਾਹਮਣੇ ਆਉਣ ਲੱਗ ਗਏ ਆ ਕਿ ਕੋਈ ਚੋਣ ਦੇ ਵਿੱਚ ਪਿੱਛੇ ਹੋਰ ਤਾਂ ਨਹੀਂ ਖਿਡਾਰੀ ਖੜਾ ਅੰਮ੍ਰਿਤਪਾਲ ਸਿੰਘ ਦੇ।
ਨਹੀਂ, ਇਹ ਤੇ ਜਦੋਂ ਦੇਖਦਾ ਕਿ ਹਾਰ ਸਿੱਧੇ ਸਾਹਮਣੇ ਦਿਸ ਰਹੀ ਆ ਤੇ ਉਹ ਊਲ ਜਲੂਲ ਜੋ ਇਲਜ਼ਾਮ ਜਾਂ ਹਿੰਦੁਸਤਾਨ ਦੇ ਆਮ ਮੀਡੀਆ ਦਾ ਵੀ ਇਹੋ ਹੀ ਕੰਮ ਆ ਕਿ ਜਿਹੜਾ ਮਸਲਾ ਸਾਡੇ ਕੋਲ ਹੱਲ ਨਹੀਂ ਹੁੰਦਾ ਪਾਕਿਸਤਾਨ ਨਾਲ ਜੋੜ ਦਿਓ। ਜੇ ਡਰੱਗ ਆ, ਡਰੱਗ ਅਸੀਂ ਇੱਥੇ ਮਸਲਾ ਡਰੱਗ ਦੇ ਬਾਰੇ ਅਸੀਂ ਕੁਛ ਕਰ, ਸਾਡੀ ਪੁਲਿਸ ਨਹੀਂ ਕੁਛ ਕਰ ਸਕਦੀ, ਸਾਡਾ ਪ੍ਰਸ਼ਾਸਨ ਨਹੀਂ ਕੁਛ ਕਰ ਸਕਦਾ, ਤੇ ਅਸੀਂ ਆਪ ਪੈਦਾ ਕੀਤਾ ਹੋਇਆ ਤੇ ਨਾ ਪਾਕਿਸਤਾਨ ਦਾ ਲਾਈ ਜਾਓ। ਇਹੋ ਜਿਹੀਆਂ ਚੀਜ਼ਾਂ ਤੋਂ ਮੇਰੇ ਖਿਆਲ ਇਹਨਾਂ ਨੂੰ ਗੁਰੇਜ਼ ਕਰਨਾ ਚਾਹੀਦਾ ਇਹੋ ਜਿਹੀਆਂ ਚੀਜ਼ਾਂ ਦੇ ਵਿੱਚ।
ਇੱਕ ਮੌਜੂਦਾ ਸਰਕਾਰ ਦਾ ਸਵਾਲ ਜੁੜਿਆ ਹੋਇਆ ਹੈ। ਮੌਜੂਦਾ ਸਰਕਾਰ ਕਹਿੰਦੀ ਹੈ, ਕਿਉਂਕਿ ਜਿਹੜੇ ਉਮੀਦਵਾਰ ਹੈ ਲਾਲਜੀਤ ਸਿੰਘ ਭੁੱਲਰ, ਉਹ ਵੀ ਬੜਾ ਪ੍ਰਚਾਰ ਕਰ ਰਹੇ ਆ ਤੇ ਉਧਰੋਂ ਮੁੱਖ ਮੰਤਰੀ ਸਾਹਿਬ ਕਹਿੰਦੇ ਤੇਰਾਂ ਜ਼ੀਰੋ ਤਾਂ ਇਹ ਆ, ਨਾਲ ਚੰਡੀਗੜ੍ਹ ਵਾਲੀ ਚੌਦ੍ਹਵੀਂ ਸੀਟ ਵੀ ਅਸੀਂ ਜਿੱਤਾਂਗੇ, ਹੋਰ ਕੋਈ ਮੁਕਾਬਲੇ 'ਚ ਨਹੀਂ ਸਾਡੇ।
ਨਹੀਂ, ਇਹ ਇਹ ਤੇ ਜੀ ਕਿ ਅਜੇ ਚਾਰ ਤਰੀਕ ਨੂੰ ਫੈਸਲਾ ਹੋ ਜਾਊਗਾ, ਸੰਗਤਾਂ ਫੈਸਲਾ ਕਰਨਗੀਆਂ। ਪਹਿਲਾਂ ਦਾਅਵੇ ਕਰਨੇ ਤੇ ਜਾਂ ਉਹ ਬਹੁਤ ਕਰਨ ਵਾਲੇ ਚਲੇ ਗਏ ਆ ਗਏ, ਇਹ ਚੀਜ਼ ਹੈ ਕਿ ਇਹ ਤੇ ਸੰਗਤ ਦੇ ਉੱਪਰ ਹੀ ਆ। ਇਹ ਫੈਸਲਾ, ਇਹ ਇਸ ਇਸ ਫੈਸਲੇ ਦੀ ਜੱਜ ਸੰਗਤ ਆ, ਉਹ ਕਿਹਨੂੰ ਕਿਹਨੂੰ ਤੇਰਾਂ ਦਿੰਦੀ ਆ, ਕਿਹਨੂੰ ਜ਼ੀਰੋ ਦਿੰਦੀ ਆ, ਉਹ ਉਹ ਤਾਂ ਬਾਅਦ ਚ ਪਤਾ ਲੱਗ।
ਇੱਕ ਸਵਾਲ, ਕਿਉਂਕਿ ਬਾਕੀ ਜਿਨ੍ਹਾਂ ਦੇ ਜਿਹੜੇ ਚੋਣ ਮੈਦਾਨ 'ਚ ਨਿੱਤਰੇ ਹੋਣ ਨਾ ਲੋਕ, ਉਹਨਾਂ ਨੂੰ ਵੱਧ ਸੁਣਦੇ ਆ ਕਿ ਸੋਚਦੇ ਕੀ ਹੈ, ਕੱਲ ਨੂੰ ਅਸੀਂ ਚੁਣਦੇ ਹੀ ਪਾਰਲੀਮੈਂਟ ਦੇ ਵਿੱਚ ਜਾ ਕੇ ਕਰਨਗੇ ਕੀ। ਬੇਸ਼ੱਕ ਜਾਣਾ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਅਜੇ ਜਿੱਤਦੇ ਐ ਇਸ ਹਲਕੇ ਤੋਂ, ਪਰ ਤੁਸੀਂ ਪ੍ਰਚਾਰ ਕਰ ਰਹੇ ਹੋ ਲਗਾਤਾਰ, ਮੈਂ ਇਸ ਕਰਕੇ ਸਵਾਲ ਤੁਹਾਨੂੰ ਕਰਦਾ ਕਿ ਕੱਲ ਨੂੰ ਚੁਣ ਕੇ ਚਲੇ ਜਾਂਦੇ ਹੋ, ਕਿ ਇਕੱਲੇ ਕਹਿ ਰਹੇ ਬੰਦੇ ਐਮਪੀ ਬਣ ਕੇ ਬਤੌਰ ਕੰਮ ਕੀਤਾ ਜਾ ਸਕਦਾ? ਜਿਹੜੇ ਦੂਜਿਆਂ ਤੋਂ ਮਸਲੇ ਹੱਲ ਨਹੀਂ ਹੋਏ, ਕਰ ਲਓਗੇ ਕੱਲ ਨੂੰ ਹੱਲ?
ਨਹੀਂ, ਇਹ ਤੇ ਜੀ ਕਿ ਜਿੰਨੀ ਕੁ ਸਮਰੱਥਾ ਹੋਊਗੀ ਆਪਣੇ ਤਨ ਮਨ ਤੋਂ ਜਿੰਨੀ ਕੁ ਹੋ ਸਕਦੀ ਹੋਊਗੀ ਵੱਧ ਤੋਂ ਵੱਧ ਕੀਤਾ ਜਾਊਗਾ, ਕਿਉਂਕਿ ਉਹਨਾਂ ਨੇ ਪਹਿਲਾਂ ਵੀ ਪੰਜਾਬ ਖਾਤਰ ਹੀ ਆ ਜੇਲ੍ਹਾਂ 'ਚ ਭੁਗਤ ਰਹੇ ਤੇ ਉਹ ਉਹ ਉਹਦਾ ਆਪਣਾ ਕੋਈ ਪਰਸਨਲ ਮੈਟਰ ਨਹੀਂ ਗਾ।
ਜੀ
ਉਹ ਉਹ ਵੀ ਲੋਕਾਂ ਦੇ ਨਸ਼ਿਆਂ ਦੇ ਦਲਦਲ ਚੋਂ ਕੱਢਣ ਵਾਸਤੇ ਨੌਜਵਾਨੀ ਨੂੰ ਉਹਨਾਂ ਨੇ ਕੰਮ ਕੀਤਾ ਤੇ ਉਹਦੀ ਉਹਦੀ ਸਜ਼ਾ ਸਰਕਾਰ ਨੇ ਉਹਨਾਂ ਨੂੰ ਉਹ ਦਿੱਤੀ। ਤੇ ਆਉਣ ਵਾਲੇ ਸਮੇਂ 'ਚ ਵੀ ਉਹ ਲੋਕਾਂ ਦੇ ਮਸਲੇ ਜਿੱਥੋਂ ਤੱਕ ਉਹ ਆਪਣੇ ਵਾਹ ਲਾਉਣਗੇ ਪੂਰੀ, ਜਿੰਨੇ ਹੋ ਸਕਦੇ ਹੋਣਗੇ ਗੁਰੂ ਮਹਾਰਾਜ ਦੀ ਸਮਰੱਥਾ ਨਾਲ ਉਹ ਉਹ ਕਰਨ ਦੀ ਪੂਰੀ ਕੋਸ਼ਿਸ਼ ਕਰਨਗੇ। ਸਾਡੇ ਪਰਿਵਾਰ ਦਾ ਵੀ ਉਹਨਾਂ ਨੂੰ ਇਹ ਸਹਿਯੋਗ ਰਹੂਗਾ ਕਿ ਅਸੀਂ ਲੋਕਾਂ ਨੇ ਤੁਹਾਨੂੰ ਇੰਨਾ ਮਾਣ ਸਤਿਕਾਰ ਦਿੱਤਾ ਤੇ ਤੁਸੀਂ ਲੋਕਾਂ 'ਚ ਗੁਰੂ ਮਹਾਰਾਜ ਦੀ ਕਿਰਪਾ ਨਾਲ ਖਰੇ ਉਤਰਨ ਦੀ ਕੋਸ਼ਿਸ਼ ਕਰੋ।
ਜੀ, ਬਹੁਤ ਸ਼ੁਕਰੀਆ।
ਤਾਂ ਸਾਡੇ ਨਾਲ Amritpal Singh ਦੇ ਪਿਤਾ ਜੀ ਨੇ ਆਪਣੇ ਵਿਚਾਰ ਸਾਂਝੇ ਕੀਤੇ ਆ। ਇਹ ਚੋਣ ਪ੍ਰਚਾਰ ਦੇ ਦੌਰਾਨ ਬਹੁਤ ਸਾਰੀਆਂ ਗਤੀਵਿਧੀਆਂ ਦੇਖਣ ਨੂੰ ਮਿਲ ਰਹੀਆਂ, ਪਰ ਇਹਨਾਂ ਨੇ ਆਪਣੀ ਗੱਲ ਰੱਖ ਦਿੱਤੀ ਹੈ ਸਾਹਮਣੇ ਕਿ ਕਿਵੇਂ ਪ੍ਰਚਾਰ ਕਰਨ ਦੇ ਵਿੱਚ ਵੀ ਕਈ ਤਰ੍ਹਾਂ ਦੀਆਂ ਰੋਕਾਂ ਨੇ ਔਰ ਜਿਹੜੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਆ, ਉਹਨਾਂ ਦੇ ਪਿੱਛੇ ਵਜ੍ਹਾ ਕੀ ਹੈ, ਮਨਸ਼ਾ ਕੀ ਹੈ। ਅਸੀਂ ਇਹ ਸਾਰੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ A B C Punjab ਦੇ ਉੱਤੇ। ਤੁਹਾਡਾ ਖੁਦ ਦਾ ਇਹਨਾਂ ਵਿਚਾਰਾਂ ਦੇ ਬਾਰੇ ਕੀ ਮੰਨਣਾ ਹੈ, ਆਪਣੇ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, A B C Punjab, ਹਲਕਾ ਖਡੂਰ ਸਾਹਿਬ।